ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਟੁੱਟੀ ਹੋਈ ਝਾੜੂ ਦਾ ਕੀ ਕਰੀਏ। ਟੁੱਟੀ ਹੋਈ ਝਾੜੂ ਨੂੰ ਸੁੱਟਣ ਤੋਂ ਪਹਿਲਾਂ ਇਹ ਵੀਡੀਓ ਨੂੰ ਜ਼ਰੂਰ ਦੇਖੋ। ਸੰਗਤ ਜੀ, ਝਾੜੂ ਹਰ ਘਰ ਦੀ ਲੋੜ ਹੁੰਦੀ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਸਧਾਰਨ ਜਿਹੀ ਚੀਜ਼ ਸਾਡੇ ਜੀਵਨ ਦੇ ਵਿੱਚ ਸੁੱਖ ਅਤੇ ਦੁੱਖ ਦੋਵੇਂ ਲਿਆ ਸਕਦੀ ਹੈ? ਬਹੁਤ ਘੱਟ ਲੋਕ ਜਾਣਦੇ ਹਨ ਕਿ ਝਾੜੂ ਤਿੰਨ ਪ੍ਰਕਾਰ ਦੀ ਹੁੰਦੀ ਹੈ: ਪਲਾਸਟਿਕ ਦੀ ਝਾੜੂ, ਸੀਖਾਂ ਵਾਲੀ ਝਾੜੂ ਅਤੇ ਫੁੱਲਾਂ ਵਾਲੀ ਝਾੜੂ। ਹੁਣ ਸਵਾਲ ਇਹ ਉੱਠਦਾ ਹੈ ਕਿ ਆਖਰ ਇਹਨਾਂ ਤਿੰਨਾਂ ਵਿੱਚੋਂ ਕਿਹੜੀ ਝਾੜੂ ਘਰ ਦੇ ਵਿੱਚ ਰੱਖਣੀ ਸ਼ੁਭ ਹੈ ਅਤੇ ਕਿਹੜੀ ਅਸ਼ੁਭ ਹੈ, ਕਿਉਂਕਿ ਕਈ ਵਾਰ ਗਲਤ ਝਾੜੂ ਰੱਖਣ ਜਾਂ ਉਸਦਾ ਗਲਤ ਇਸਤੇਮਾਲ ਕਰਨ ਨਾਲ ਮਾਤਾ ਲਕਸ਼ਮੀ ਦੀ ਕਿਰਪਾ ਘਰੋਂ ਚਲੀ ਜਾਂਦੀ ਹੈ। ਝਾੜੂ ਨੂੰ ਸ਼ਾਸਤਰਾਂ ਦੇ ਵਿੱਚ ਮਾਤਾ ਲਕਸ਼ਮੀ ਦਾ ਰੂਪ ਮੰਨਿਆ ਗਿਆ ਹੈ। ਅਜਿਹਾ ਕਿਹਾ ਗਿਆ ਹੈ ਕਿ ਜੇ ਝਾੜੂ ਨਾਲ ਸਫਾਈ ਸਹੀ ਤਰੀਕੇ ਨਾਲ ਕੀਤੀ ਜਾਵੇ ਤਾਂ ਇਹ ਘਰ ਵਿੱਚ ਬਰਕਤ, ਧਨ ਅਤੇ ਖੁਸ਼ਹਾਲੀ ਵਧਾਉਂਦੀ ਹੈ, ਪਰ ਜੇ ਇਸ ਦਾ ਗਲਤ ਤਰੀਕੇ ਨਾਲ ਪ੍ਰਯੋਗ ਕੀਤਾ ਜਾਵੇ ਤਾਂ ਇਹ ਘਰ ਵਿੱਚ ਗਰੀਬੀ ਅਤੇ ਕੰਗਾਲੀ ਵੀ ਲਿਆ ਸਕਦੀ ਹੈ। ਝਾੜੂ ਇੱਕ ਸਧਾਰਨ ਵਸਤੂ ਨਹੀਂ, ਬਲਕਿ ਸਾਡੇ ਘਰ ਦੀ ਊਰਜਾ ਦਾ ਮਾਧਿਅਮ ਹੈ। ਇਸ ਲਈ ਇਸ ਨੂੰ ਰੱਖਣ, ਲਗਾਉਣ ਅਤੇ ਸੰਭਾਲਣ ਦੇ ਵੀ ਨਿਯਮ ਹੁੰਦੇ ਹਨ। ਅੱਜ ਦੀ ਇਸ ਗਿਆਨਵਰਧਕ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਵਿਸਥਾਰ ਨਾਲ ਦੱਸਾਂਗੇ ਘਰ ਵਿੱਚ ਕਿਹੜੀ ਝਾੜੂ ਰੱਖਣੀ ਸ਼ੁਭ ਹੈ, ਕਿਹੜੀ ਅਸ਼ੁਭ ਹੈ, ਝਾੜੂ ਕਦੋਂ ਲਗਾਉਣੀ ਚਾਹੀਦੀ ਹੈ ਤੇ ਕੌਣ ਲਗਾਵੇ ਅਤੇ ਇਸ ਨੂੰ ਕਿਸ ਦਿਸ਼ਾ ਵਿੱਚ ਰੱਖਣਾ ਚਾਹੀਦਾ ਹੈ, ਕਿਉਂਕਿ ਝਾੜੂ ਨਾਲ ਜੁੜੀਆਂ ਛੋਟੀਆਂ-ਛੋਟੀਆਂ ਗੱਲਾਂ ਸਾਡੀ ਕਿਸਮਤ ਤੇ ਡੂੰਘਾ ਅਸਰ ਪਾਉਂਦੀਆਂ ਹਨ। ਸ਼ਾਸਤਰ ਵਿੱਚ ਝਾੜੂ ਨੂੰ ਮਾਤਾ ਲਕਸ਼ਮੀ ਦਾ ਪ੍ਰਤੀਕ ਮੰਨਿਆ ਗਿਆ ਹੈ, ਜਦ ਕਿ ਟੁੱਟੀ ਫੁੱਟੀ ਜਾਂ ਗੰਦੀ ਝਾੜੂ ਨੂੰ ਉਹਨਾਂ ਦੀ ਭੈਣ ਅਲਕਸ਼ਮੀ ਦਾ ਪ੍ਰਤੀਕ ਦੱਸਿਆ ਗਿਆ ਹੈ। ਅਲਕਸ਼ਮੀ ਯਾਨੀ ਗਰੀਬੀ ਅਤੇ ਨਕਾਰਾਤਮਕਤਾ। ਇਸ ਲਈ ਕਿਹਾ ਗਿਆ ਹੈ ਕਿ ਟੁੱਟੀ ਹੋਈ ਝਾੜੂ ਘਰ ਵਿੱਚ ਨਹੀਂ ਰੱਖਣੀ ਚਾਹੀਦੀ। ਜੇ ਤੁਹਾਡੇ ਘਰ ਵਿੱਚ ਝਾੜੂ ਪੁਰਾਣੀ ਜਾਂ ਟੁੱਟੀ ਹੋਈ ਪਈ ਹੈ ਤਾਂ ਉਹ ਹੌਲੀ-ਹੌਲੀ ਤੁਹਾਡੇ ਘਰੋਂ ਧਨ ਅਤੇ ਬਰਕਤ ਨੂੰ ਘੱਟ ਕਰਨ ਲੱਗਦੀ ਹੈ। ਝਾੜੂ ਨੂੰ ਸਹੀ ਤਰੀਕੇ ਨਾਲ ਨਾ ਰੱਖਣ ਨਾਲ ਵੀ ਘਰ ਵਿੱਚ ਨਕਾਰਾਤਮਕ ਊਰਜਾ ਪੈਦਾ ਹੋਣ ਲੱਗਦੀ ਹੈ। ਜੇ ਤੁਹਾਡੇ ਜੀਵਨ ਵਿੱਚ ਵਾਰ-ਵਾਰ ਪਰੇਸ਼ਾਨੀਆਂ ਆ ਰਹੀਆਂ ਹਨ, ਇੱਕ ਸਮੱਸਿਆ ਖਤਮ ਹੁੰਦੀ ਹੈ, ਦੂਜੀ ਸ਼ੁਰੂ ਹੋ ਜਾਂਦੀ ਹੈ, ਆਮਦਨ ਘੱਟ ਹੈ ਪਰ ਖਰਚਾ ਵੱਧਦਾ ਹੀ ਜਾ ਰਿਹਾ ਹੈ, ਜਾਂ ਘਰ ਵਿੱਚ ਹਮੇਸ਼ਾ ਕਿਸੇ ਨਾ ਕਿਸੇ ਕਾਰਨ ਕਲੇਸ਼ ਬਣੀ ਰਹਿੰਦੀ ਹੈ, ਤਾਂ ਇਹ ਸੰਕੇਤ ਹੋ ਸਕਦਾ ਹੈ ਕਿ ਤੁਹਾਡੇ ਘਰ ਵਿੱਚ ਝਾੜੂ ਨਾਲ ਜੁੜੀ ਕੋਈ ਗਲਤੀ ਹੋ ਰਹੀ ਹੈ। ਸਾਡੇ ਘਰ ਦੀ ਊਰਜਾ ਤੇ ਝਾੜੂ ਦਾ ਸਿੱਧਾ ਅਸਰ ਪੈਂਦਾ ਹੈ।
ਜੇ ਝਾੜੂ ਗਲਤ ਸਮੇਂ ਤੇ ਲਗਾਈ ਜਾਵੇ ਜਾਂ ਉਸ ਨੂੰ ਗਲਤ ਦਿਸ਼ਾ ਵਿੱਚ ਰੱਖਿਆ ਜਾਵੇ ਤਾਂ ਮਾਤਾ ਲਕਸ਼ਮੀ ਦੀ ਕਿਰਪਾ ਰੋਕ ਦਿੰਦੀ ਹੈ। ਪਰ ਜਦੋਂ ਤੁਸੀਂ ਝਾੜੂ ਨੂੰ ਸਹੀ ਸਮੇਂ ਨਿਯਮ ਨਾਲ ਇਸਤੇਮਾਲ ਕਰਦੇ ਹੋ ਤਾਂ ਇਹ ਝਾੜੂ ਤੁਹਾਨੂੰ ਧਨ, ਖੁਸ਼ਹਾਲੀ ਅਤੇ ਸਫਲਤਾ ਦੇ ਦੁਆਰ ਤੱਕ ਪਹੁੰਚਾ ਸਕਦੀ ਹੈ। ਸੰਗਤ ਜੀ, ਝਾੜੂ ਦਾ ਸਹੀ ਉਪਯੋਗ ਤੁਹਾਡੇ ਜੀਵਨ ਵਿੱਚ ਸਕਾਰਾਤਮਕ ਊਰਜਾ ਦਾ ਪ੍ਰਭਾਵ ਵਧਾਉਂਦਾ ਹੈ। ਸਵੇਰੇ ਸਵੇਰੇ ਝਾੜੂ ਲਗਾਉਣ ਨਾਲ ਘਰ ਦੀ ਨਕਾਰਾਤਮਕਤਾ ਦੂਰ ਹੁੰਦੀ ਹੈ ਅਤੇ ਦਿਨ ਭਰ ਸਕਾਰਾਤਮਕਤਾ ਬਣੀ ਰਹਿੰਦੀ ਹੈ। ਪਰ ਧਿਆਨ ਰਹੇ, ਸੂਰਜ ਢਲਣ ਤੋਂ ਬਾਅਦ ਝਾੜੂ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਸ਼ਾਮ ਦੇ ਸਮੇਂ ਝਾੜੂ ਲਗਾਉਣ ਨਾਲ ਮਾਤਾ ਲਕਸ਼ਮੀ ਘਰੋਂ ਚਲੀ ਜਾਂਦੀ ਹੈ। ਜੇ ਤੁਹਾਡੇ ਕੋਲ ਸਮੇਂ ਦੀ ਕਮੀ ਹੈ, ਤੁਸੀਂ ਸਵੇਰੇ ਝਾੜੂ ਨਹੀਂ ਲਗਾ ਪਾਉਂਦੇ, ਤਾਂ ਕੋਸ਼ਿਸ਼ ਕਰੋ ਕਿ ਸ਼ਾਮ ਤੋਂ ਪਹਿਲਾਂ ਝਾੜੂ ਲਗਾ ਲਵੋ। ਹੁਣ ਗੱਲ ਕਰਦੇ ਹਾਂ ਝਾੜੂ ਰੱਖਣ ਦੀ ਦਿਸ਼ਾ ਦੀ। ਸ਼ਾਸਤਰ ਅਨੁਸਾਰ ਝਾੜੂ ਨੂੰ ਹਮੇਸ਼ਾ ਦੱਖਣ ਜਾਂ ਪੱਛਮ ਦਿਸ਼ਾ ਵਿੱਚ ਰੱਖਣਾ ਚਾਹੀਦਾ ਹੈ। ਇਸ ਨੂੰ ਕਦੇ ਸਿੱਧਾ ਖੜ੍ਹਾ ਕਰਕੇ ਨਹੀਂ ਰੱਖਣਾ ਚਾਹੀਦਾ। ਝਾੜੂ ਨੂੰ ਹਮੇਸ਼ਾ ਹੇਠਾਂ ਕਿਸੇ ਕੋਨੇ ਵਿੱਚ ਅਤੇ ਢੱਕ ਕੇ ਰੱਖਣਾ ਸ਼ੁਭ ਮੰਨਿਆ ਗਿਆ ਹੈ। ਅਜਿਹਾ ਕਰਨ ਨਾਲ ਘਰ ਵਿੱਚ ਲਕਸ਼ਮੀ ਜੀ ਦੀ ਕਿਰਪਾ ਬਣੀ ਰਹਿੰਦੀ ਹੈ। ਝਾੜੂ ਨੂੰ ਖੁੱਲ੍ਹੀ ਜਗ੍ਹਾ ਜਾਂ ਮੰਦਰ ਦੇ ਕੋਲ ਰੱਖਣਾ ਬਹੁਤ ਵੱਡਾ ਦੋਸ਼ ਮੰਨਿਆ ਗਿਆ ਹੈ। ਸਭ ਤੋਂ ਜ਼ਰੂਰੀ ਗੱਲ, ਝਾੜੂ 'ਤੇ ਕਦੇ ਪੈਰ ਨਹੀਂ ਰੱਖਣਾ ਚਾਹੀਦਾ, ਨਾ ਹੀ ਉਸ ਨੂੰ ਕਿਸੇ ਦੇ ਸਾਹਮਣੇ ਰੱਖਣਾ ਚਾਹੀਦਾ ਹੈ। ਇਹ ਮਾਤਾ ਲਕਸ਼ਮੀ ਦਾ ਅਪਮਾਨ ਮੰਨਿਆ ਜਾਂਦਾ ਹੈ। ਜੇ ਗਲਤੀ ਨਾਲ ਅਜਿਹਾ ਹੋ ਜਾਵੇ ਤਾਂ ਤੁਰੰਤ ਮਾਫੀ ਮੰਗ ਲਓ। ਜੇ ਤੁਹਾਡੇ ਘਰ ਵਿੱਚ ਟੁੱਟੀ ਹੋਈ ਝਾੜੂ ਰੱਖੀ ਹੈ ਤਾਂ ਉਸ ਨੂੰ ਤੁਰੰਤ ਕੱਢ ਦਿਓ। ਪਰ ਧਿਆਨ ਰਹੇ, ਟੁੱਟੀ ਝਾੜੂ ਨੂੰ ਘਰ ਦੇ ਅੰਦਰੋਂ ਬਾਹਰ ਸੁੱਟਦੇ ਸਮੇਂ ਕਿਸੇ ਸ਼ੁਭ ਦਿਨ ਜਾਂ ਸਵੇਰ ਦੇ ਸਮੇਂ ਹੀ ਕੱਢੋ। ਰਾਤ ਵਿੱਚ ਝਾੜੂ ਸੁੱਟਣ ਜਾਂ ਬਦਲਣਾ ਅਸ਼ੁਭ ਮੰਨਿਆ ਗਿਆ ਹੈ। ਤਾਂ ਸੰਗਤ ਜੀ, ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਅੱਜ ਦੇ ਸਮੇਂ ਦੇ ਵਿੱਚ ਜਦੋਂ ਲੋਕ ਕੰਮਕਾਜ ਵਿੱਚ ਰੁੱਝੇ ਹੁੰਦੇ ਹਨ ਤਾਂ ਕਈ ਵਾਰ ਇਹ ਨਹੀਂ ਸਮਝ ਪਾਉਂਦੇ ਕਿ ਝਾੜੂ ਨੂੰ ਕਿਵੇਂ ਅਤੇ ਕਿੱਥੇ ਰੱਖਣਾ ਚਾਹੀਦਾ ਹੈ। ਪਰ ਇਹ ਛੋਟੀ ਜਿਹੀ ਲਾਪਰਵਾਹੀ ਜੀਵਨ ਵਿੱਚ ਨਕਾਰਾਤਮਕਤਾ ਅਤੇ ਗਰੀਬੀ ਦਾ ਕਾਰਨ ਬਣ ਜਾਂਦੀ ਹੈ। ਇਸ ਲਈ ਹੁਣ ਤੋਂ ਧਿਆਨ ਰੱਖੋ ਕਿ ਝਾੜੂ ਨੂੰ ਹਮੇਸ਼ਾ ਸਹੀ ਦਿਸ਼ਾ, ਸਹੀ ਸਮੇਂ ਅਤੇ ਸਹੀ ਤਰੀਕੇ ਨਾਲ ਹੀ ਪ੍ਰਯੋਗ ਕਰੋ, ਕਿਉਂਕਿ ਝਾੜੂ ਸਿਰਫ ਸਫਾਈ ਦਾ ਸਾਧਨ ਨਹੀਂ ਬਲਕਿ ਤੁਹਾਡੇ ਘਰ ਦੀ ਕਿਸਮਤ ਬਦਲਣ ਦੀ ਕੁੰਜੀ ਹੈ। ਅਸੀਂ ਤੁਹਾਨੂੰ ਸਾਰਿਆਂ ਨੂੰ ਇਹ ਸਲਾਹ ਦੇਵਾਂਗੇ ਕਿ ਤੁਸੀਂ ਸਵੇਰੇ ਸਵੇਰ ਥੋੜ੍ਹਾ ਜਲਦੀ ਉੱਠ ਕੇ ਝਾੜੂ ਲਗਾਓ, ਕਿਉਂਕਿ ਸਵੇਰ ਦੇ ਸਮੇਂ ਝਾੜੂ ਲਗਾਉਣ ਨਾਲ ਘਰ ਦੀ ਨਕਾਰਾਤਮਕ ਊਰਜਾ ਖਤਮ ਹੁੰਦੀ ਹੈ ਅਤੇ ਮਾਤਾ ਲਕਸ਼ਮੀ ਦੀ ਕਿਰਪਾ ਪ੍ਰਾਪਤ ਹੁੰਦੀ ਹੈ।
ਜੇ ਤੁਸੀਂ ਦਿਨ ਭਰ ਦਾ ਕੂੜਾ ਇਕੱਠਾ ਕਰ ਰੱਖਿਆ ਹੈ ਤਾਂ ਧਿਆਨ ਰੱਖੋ ਕਿ ਸ਼ਾਮ ਤੋਂ ਬਾਅਦ ਕਦੇ ਵੀ ਆਪਣੇ ਘਰ ਦਾ ਕੂੜਾ ਬਾਹਰ ਨਾ ਸੁੱਟੋ। ਅਜਿਹਾ ਕਰਨਾ ਸ਼ਾਸਤਰਾਂ ਅਨੁਸਾਰ ਅਪਸ਼ਗਨ ਮੰਨਿਆ ਗਿਆ ਹੈ ਅਤੇ ਇਸ ਨਾਲ ਘਰ ਦੀ ਬਰਕਤ ਹੌਲੀ-ਹੌਲੀ ਖਤਮ ਹੋਣ ਲੱਗਦੀ ਹੈ। ਹੁਣ ਗੱਲ ਕਰਦੇ ਹਾਂ ਝਾੜੂ ਖਰੀਦਣ ਅਤੇ ਬਦਲਣ ਲਈ ਕਿਹੜੇ ਦਿਨ ਅਤੇ ਕਿਹੜੇ ਪੱਖ ਸਭ ਤੋਂ ਸ਼ੁਭ ਮੰਨੇ ਗਏ ਹਨ। ਕਈ ਲੋਕ ਇਸ ਗੱਲ ਨੂੰ ਹਲਕੇ ਵਿੱਚ ਲੈਂਦੇ ਹਨ, ਪਰ ਝਾੜੂ ਖਰੀਦਣ ਜਾਂ ਸਹੀ ਸਮਾਂ ਵੀ ਸਾਡੀ ਆਰਥਿਕ ਸਥਿਤੀ ਤੇ ਅਸਰ ਪਾਉਂਦਾ ਹੈ। ਸਭ ਤੋਂ ਪਹਿਲਾਂ ਜਾਣ ਲਓ ਕਿ ਨਵੀਂ ਝਾੜੂ ਕੱਢਣ ਲਈ ਘਰ ਵਿੱਚ ਸਭ ਤੋਂ ਸ਼ੁਭ ਦਿਨ ਸ਼ਨੀਵਾਰ ਦਾ ਮੰਨਿਆ ਗਿਆ ਹੈ। ਜਦੋਂ ਵੀ ਤੁਸੀਂ ਝਾੜੂ ਖਰੀਦ ਕੇ ਲਿਆਓ ਤਾਂ ਉਸ ਦਾ ਉਪਯੋਗ ਸਭ ਤੋਂ ਪਹਿਲਾਂ ਸ਼ਨੀਵਾਰ ਦੇ ਦਿਨ ਹੀ ਕਰੋ। ਤੁਸੀਂ ਝਾੜੂ ਕਿਸੇ ਵੀ ਦਿਨ ਖਰੀਦ ਸਕਦੇ ਹੋ, ਪਰ ਉਸ ਦਾ ਪ੍ਰਯੋਗ ਸ਼ਨੀਵਾਰ ਨੂੰ ਕਰਨਾ ਬਹੁਤ ਹੀ ਸ਼ੁਭ ਹੁੰਦਾ ਹੈ। ਜਦੋਂ ਤੁਸੀਂ ਝਾੜੂ ਖਰੀਦਣ ਜਾਓ ਤਾਂ ਕੁਝ ਗੱਲਾਂ ਨੂੰ ਜ਼ਰੂਰ ਧਿਆਨ ਵਿੱਚ ਰੱਖੋ। ਹਫ਼ਤੇ ਵਿੱਚ 7 ਦਿਨ ਹੁੰਦੇ ਹਨ: ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਅਤੇ ਐਤਵਾਰ। ਇਹਨਾਂ ਵਿੱਚੋਂ ਸੋਮਵਾਰ, ਬੁੱਧਵਾਰ, ਵੀਰਵਾਰ ਅਤੇ ਸ਼ੁੱਕਰਵਾਰ ਨੂੰ ਕਿਹਾ ਗਿਆ ਹੈ ਕਿ ਇਹ ਨਰਮ ਸੁਭਾਅ ਵਾਲੇ ਹੁੰਦੇ ਹਨ। ਇਹਨਾਂ ਦਿਨਾਂ ਵਿੱਚ ਝਾੜੂ ਖਰੀਦਣਾ ਅਸ਼ੁਭ ਮੰਨਿਆ ਗਿਆ ਹੈ, ਕਿਉਂਕਿ ਇਸ ਨਾਲ ਘਰ ਵਿੱਚ ਧਨ ਦੀ ਹਾਨੀ ਹੋਣ ਲੱਗਦੀ ਹੈ। ਜਦ ਕਿ ਐਤਵਾਰ, ਮੰਗਲਵਾਰ ਅਤੇ ਸ਼ਨੀਵਾਰ ਨੂੰ ਕਰੂਰ ਵਾਰ ਕਿਹਾ ਗਿਆ ਹੈ ਅਤੇ ਇਹਨਾਂ ਹੀ ਦਿਨਾਂ ਵਿੱਚ ਝਾੜੂ ਖਰੀਦਣਾ ਸ਼ੁਭ ਫਲਦਾਇਕ ਹੁੰਦਾ ਹੈ। ਕਿਹਾ ਗਿਆ ਹੈ ਕਿ ਇਹਨਾਂ ਦਿਨਾਂ ਵਿੱਚ ਝਾੜੂ ਖਰੀਦਣ ਨਾਲ ਘਰ ਵਿੱਚ ਗਰੀਬੀ ਦਾ ਨਾਸ਼ ਹੁੰਦਾ ਹੈ ਅਤੇ ਧਨ ਵਿੱਚ ਵਾਧਾ ਹੁੰਦਾ ਹੈ। ਖਾਸ ਤੌਰ ਤੇ ਸ਼ਨੀਵਾਰ ਨੂੰ ਝਾੜੂ ਦਾ ਉਪਯੋਗ ਕਰਨ ਨਾਲ ਘਰ ਵਿੱਚ ਲਕਸ਼ਮੀ ਜੀ ਦਾ ਵਾਸ ਹੁੰਦਾ ਹੈ। ਜੇ ਤੁਸੀਂ ਦੀਵਾਲੀ ਜਾਂ ਕਿਸੇ ਸ਼ੁਭ ਤਿਉਹਾਰ ਦਿਨ ਨਵੀਂ ਝਾੜੂ ਖਰੀਦਦੇ ਹੋ ਅਤੇ ਉਸ ਨੂੰ ਆਪਣੇ ਘਰ ਵਿੱਚ ਲਿਆਉਂਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਹੀ ਸ਼ੁਭ ਅਤੇ ਖੁਸ਼ਕਿਸਮਤੀ ਵਾਲਾ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਝਾੜੂ ਘਰ ਦੀ ਖੁਸ਼ਹਾਲੀ ਅਤੇ ਲਕਸ਼ਮੀ ਦਾ ਦੁਆਰ ਖੋਲ੍ਹ ਦਿੰਦੀ ਹੈ। ਹਮੇਸ਼ਾ ਧਿਆਨ ਰੱਖੋ ਕਿ ਝਾੜੂ ਸੋਮਵਾਰ ਵਿੱਚ ਨਾ ਖਰੀਦੋ, ਕਿਉਂਕਿ ਅਜਿਹਾ ਕਰਨ ਨਾਲ ਹੌਲੀ-ਹੌਲੀ ਘਰ ਦੀ ਸੰਪਤੀ ਘੱਟ ਹੋਣ ਲੱਗਦੀ ਹੈ। ਹੁਣ ਗੱਲ ਕਰਦੇ ਹਾਂ ਝਾੜੂ ਨੂੰ ਰੱਖਣ ਦੀ ਦਿਸ਼ਾ ਦੀ। ਘਰ ਵਿੱਚ ਝਾੜੂ ਨੂੰ ਕਿੱਥੇ ਰੱਖਣਾ ਚਾਹੀਦਾ ਹੈ ਅਤੇ ਕਿੰਨਾਂ ਕੋਨਿਆਂ ਵਿੱਚ ਨਹੀਂ ਰੱਖਣਾ ਚਾਹੀਦਾ, ਇਹ ਜਾਣਨਾ ਵੀ ਬਹੁਤ ਜ਼ਰੂਰੀ ਹੈ। ਜਿਸ ਦਿਸ਼ਾ ਨੂੰ ਅਸੀਂ ਈਸ਼ਾਨ ਕੋਣ ਕਹਿੰਦੇ ਹਾਂ, ਯਾਨੀ ਘਰ ਦਾ ਉੱਤਰ ਪੂਰਬ ਕੋਨਾ, ਜੋ ਪੂਜਾ ਕਰਨ ਲਈ ਸਭ ਤੋਂ ਪਵਿੱਤਰ ਸਥਾਨ ਹੁੰਦਾ ਹੈ, ਉੱਥੇ ਝਾੜੂ ਨੂੰ ਰੱਖਣਾ ਬਿਲਕੁਲ ਵਰਜਿਤ ਮੰਨਿਆ ਗਿਆ ਹੈ। ਇਹ ਸਥਾਨ ਦੇਵਤਿਆਂ ਦਾ ਨਿਵਾਸ ਸਥਾਨ ਹੁੰਦਾ ਹੈ ਅਤੇ ਜੇ ਉੱਥੇ ਝਾੜੂ ਰੱਖੀ ਜਾਵੇ ਤਾਂ ਦੇਵਤਾ ਨਾਰਾਜ਼ ਹੋ ਜਾਂਦੇ ਹਨ। ਇਸ ਨਾਲ ਘਰ ਵਿੱਚ ਅਸ਼ੁਭਤਾ, ਬਦਕਿਸਮਤੀ ਪ੍ਰਵੇਸ਼ ਕਰਦੀ ਹੈ, ਸਕਾਰਾਤਮਕ ਊਰਜਾ ਘੱਟ ਹੋਣ ਲੱਗਦੀ ਹੈ। ਇਸ ਗੱਲ ਨੂੰ ਗੰਢ ਬੰਨ੍ਹ ਕੇ ਯਾਦ ਰੱਖੋ ਕਿ ਤੁਹਾਨੂੰ ਭੁੱਲ ਕੇ ਵੀ ਈਸ਼ਾਨ ਕੋਣ ਵਿੱਚ ਝਾੜੂ ਨਹੀਂ ਰੱਖਣੀ ਚਾਹੀਦੀ। ਹੁਣ ਸਵਾਲ ਆਉਂਦਾ ਹੈ ਕਿ ਝਾੜੂ ਕਿੱਥੇ ਰੱਖੀਏ।
ਝਾੜੂ ਰੱਖਣ ਦਾ ਸਭ ਤੋਂ ਚੰਗਾ ਸਥਾਨ ਘਰ ਦਾ ਦੱਖਣ ਪੱਛਮ ਕੋਨਾ ਹੁੰਦਾ ਹੈ, ਜਿਸ ਨੂੰ ਸ਼ਾਸਤਰ ਵਿੱਚ ਨੈਤਰਿਤ ਕੋਣ ਕਿਹਾ ਜਾਂਦਾ ਹੈ। ਇਸ ਕੋਣ ਵਿੱਚ ਝਾੜੂ ਰੱਖਣ ਨਾਲ ਘਰ ਵਿੱਚ ਮਾਤਾ ਲਕਸ਼ਮੀ ਦਾ ਵਾਸ ਹੁੰਦਾ ਹੈ। ਘਰ ਦੇ ਮੁਖੀ ਦੀ ਤਰੱਕੀ ਦਿਨ ਦੁੱਗਣੀ ਰਾਤ ਚੌਗੁਣੀ ਹੁੰਦੀ ਹੈ। ਅਜਿਹਾ ਮੰਨਿਆ ਗਿਆ ਹੈ ਕਿ ਜਦੋਂ ਝਾੜੂ ਇਸ ਦਿਸ਼ਾ ਵਿੱਚ ਰੱਖੀ ਜਾਂਦੀ ਹੈ ਤਾਂ ਧਨ, ਜਸ਼ ਅਤੇ ਮਾਨ ਸਨਮਾਨ ਮਿਲਦਾ ਹੈ। ਹੁਣ ਜਾਣਦੇ ਹਾਂ ਕਿ ਘਰ ਵਿੱਚ ਝਾੜੂ ਲਗਾਉਣ ਦਾ ਸਹੀ ਸਮਾਂ ਕੀ ਹੈ। ਪੁਰਾਣਾਂ ਵਿੱਚ ਦਿਨਾਂ ਦੇ ਵਿੱਚ ਸਮੇਂ ਝਾੜੂ ਲਗਾਉਣ ਲਈ ਦੱਸਿਆ ਗਿਆ ਕਿ ਪਰ ਇਹਨਾਂ ਵਿੱਚ ਸਭ ਤੋਂ ਸ਼ੁਭ ਸਮਾਂ ਸਵੇਰ ਦਾ ਹੈ। ਜੋ ਵਿਅਕਤੀ ਰਾਤ ਵਿੱਚ ਝਾੜੂ ਲਗਾਉਂਦਾ ਹੈ, ਉਸਦੇ ਘਰ ਵਿੱਚ ਗਰੀਬੀ ਆਪਣੇ ਆਪ ਪ੍ਰਵੇਸ਼ ਕਰਨ ਲੱਗਦੀ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਸੂਰਜ ਡੁੱਬਣ ਤੋਂ ਬਾਅਦ ਝਾੜੂ ਕਦੇ ਨਾ ਲਗਾਓ। ਜੇ ਕਿਸੇ ਕਾਰਨਵਸ਼ ਤੁਹਾਡੇ ਕੋਲ ਸਮੇਂ ਦੀ ਕਮੀ ਹੈ, ਦਿਨ ਭਰ ਕੰਮ ਦੇ ਕਾਰਨ ਤੁਸੀਂ ਝਾੜੂ ਨਹੀਂ ਲਗਾ ਪਾ ਰਹੇ ਹੋ, ਤਾਂ ਘੱਟੋ ਘੱਟ ਸ਼ਾਮ ਢਲਣ ਤੋਂ ਪਹਿਲਾਂ ਆਪਣੇ ਘਰ ਦੀ ਸਫਾਈ ਜ਼ਰੂਰ ਕਰ ਲਵੋ। ਮਾਤਾ ਲਕਸ਼ਮੀ ਉਸ ਘਰ ਵਿੱਚ ਨਿਵੇਸ਼ ਕਰਦੀ ਹੈ ਜੋ ਸਾਫ਼ ਸੁਥਰਾ ਅਤੇ ਖੁਸ਼ਬੂਦਾਰ ਹੁੰਦਾ ਹੈ। ਜੇ ਘਰ ਗੰਦਾ ਰਹਿੰਦਾ ਹੈ ਜਾਂ ਝਾੜੂ ਗਲਤ ਸਮੇਂ 'ਤੇ ਲਗਾਈ ਜਾਂਦੀ ਹੈ ਤਾਂ ਲਕਸ਼ਮੀ ਜੀ ਉੱਥੇ ਨਹੀਂ ਟਿਕਦੀ। ਅੱਜ ਦੇ ਆਧੁਨਿਕ ਯੁੱਗ ਵਿੱਚ ਬਹੁਤ ਲੋਕ ਕਹਿੰਦੇ ਹਨ ਕਿ ਸਾਡੇ ਕੋਲ ਸਮਾਂ ਨਹੀਂ ਹੁੰਦਾ, ਪਰ ਸਾਫ਼ ਸਫਾਈ ਤੋਂ ਬਿਨਾਂ ਘਰ ਵਿੱਚ ਸੁੱਖ ਸ਼ਾਂਤੀ ਰਹਿ ਨਹੀਂ ਸਕਦੀ। ਇਸ ਲਈ ਚਾਹੇ ਥੋੜ੍ਹਾ ਵੀ ਸਮਾਂ ਕੱਢਣਾ ਪਵੇ, ਸਵੇਰੇ ਝਾੜੂ ਲਗਾਉਣਾ ਨਾ ਭੁੱਲੋ। ਜੇ ਘਰ ਸਾਫ਼ ਰਹੇਗਾ ਤਾਂ ਮਾਂ ਲਕਸ਼ਮੀ ਖੁਦ ਤੁਹਾਡੇ ਘਰ ਨਿਵੇਸ਼ ਕਰੇਗੀ। ਤੁਹਾਡੇ ਜੀਵਨ ਵਿੱਚ ਖੁਸ਼ਹਾਲੀ ਦੇ ਨਵੇਂ ਦੁਆਰ ਖੁੱਲ੍ਹਣਗੇ। ਜਿਸ ਕਾਰਨ ਤੁਹਾਨੂੰ ਰਾਤ ਵਿੱਚ ਝਾੜੂ ਲਗਾਉਣੀ ਪੈ ਰਹੀ ਹੈ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਸਭ ਤੋਂ ਪਹਿਲਾਂ ਯਾਦ ਰੱਖੋ, ਰਾਤ ਦੇ ਸਮੇਂ ਝਾੜੂ ਲਗਾਉਣਾ ਠੀਕ ਨਹੀਂ ਹੈ। ਪਰ ਝਾੜੂ ਲਗਾਉਣ ਤੋਂ ਬਾਅਦ ਘਰ ਦਾ ਕੂੜਾ ਬਾਹਰ ਨਹੀਂ ਸੁੱਟਣਾ ਚਾਹੀਦਾ। ਅਜਿਹਾ ਕਰਨ ਨਾਲ ਘਰ ਦੀ ਬਰਕਤ ਚਲੀ ਜਾਂਦੀ ਹੈ, ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਝਾੜੂ ਲਗਾਉਂਦੇ ਸਮੇਂ ਕਦੇ ਵੀ ਆਪਣੇ ਪੈਰਾਂ ਨਾਲ ਝਾੜੂ ਨੂੰ ਸਪਰਸ਼ ਨਾ ਕਰੋ। ਜੇ ਗਲਤੀ ਨਾਲ ਝਾੜੂ ਪੈਰ ਨਾਲ ਛੂਹ ਵੀ ਜਾਵੇ ਤਾਂ ਤੁਰੰਤ ਝਾੜੂ ਨੂੰ ਹੱਥ ਲਗਾ ਕੇ ਮਾਫੀ ਮੰਗ ਲਓ, ਕਿਉਂਕਿ ਅਜਿਹਾ ਮੰਨਿਆ ਜਾਂਦਾ ਹੈ ਕਿ ਝਾੜੂ ਨੂੰ ਪੈਰ ਨਾਲ ਲਗਾਉਣਾ ਮਾਤਾ ਲਕਸ਼ਮੀ ਦਾ ਅਪਮਾਨ ਹੁੰਦਾ ਹੈ। ਜਦੋਂ ਅਸੀਂ ਝਾੜੂ ਨੂੰ ਪੈਰ ਨਾਲ ਛੂੰਹਦੇ ਹਾਂ ਤਾਂ ਲਕਸ਼ਮੀ ਜੀ ਘਰ ਛੱਡ ਕੇ ਚਲੀ ਜਾਂਦੀ ਹੈ। ਜੇ ਅਚਾਨਕ ਘਰ ਵਿੱਚ ਕੋਈ ਬੱਚਾ ਝਾੜੂ ਲਗਾਉਣ ਲੱਗੇ ਤਾਂ ਇਹ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਦਾ ਅਰਥ ਹੈ ਕਿ ਤੁਹਾਡੇ ਘਰ ਵਿੱਚ ਜਲਦੀ ਹੀ ਮਹਿਮਾਨ ਆਉਣ ਵਾਲੇ ਹਨ। ਇਹ ਸਾਡੇ ਪੁਰਾਣੇ ਸਮੇਂ ਦੇ ਸ਼ਗਨ ਅਤੇ ਅਪਸ਼ਗਨ ਹਨ। ਸ਼ਾਸਤਰਾਂ ਵਿੱਚ ਦੱਸਿਆ ਗਿਆ ਹੈ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਜੇ ਘਰ ਵਿੱਚ ਨਿਯਮਤ ਰੂਪ ਨਾਲ ਪੋਚਾ ਲਗਾਇਆ ਜਾਵੇ ਤਾਂ ਮੰਨਿਆ ਜਾਂਦਾ ਹੈ ਮਾਤਾ ਲਕਸ਼ਮੀ ਖੁਦ ਉਸ ਘਰ ਵਿੱਚ ਨਿਵਾਸ ਕਰਨ ਲੱਗਦੀ ਹੈ। ਪਰ ਵੀਰਵਾਰ ਦੇ ਦਿਨ ਘਰ ਵਿੱਚ ਪੋਚਾ ਲਗਾਉਣਾ ਅਸ਼ੁਭ ਮੰਨਿਆ ਗਿਆ ਹੈ।
ਅਜਿਹਾ ਕਰਨ ਨਾਲ ਲਕਸ਼ਮੀ ਰੁੱਸ ਸਕਦੀ ਹੈ, ਘਰ ਦੀ ਖੁਸ਼ਹਾਲੀ ਵਿੱਚ ਰੁਕਾਵਟ ਆ ਸਕਦੀ ਹੈ। ਜੇ ਤੁਸੀਂ ਪੋਚਾ ਲਗਾਉਣ ਵਾਲੇ ਪਾਣੀ ਵਿੱਚ 1 ਚਮਚ ਜਾਂ ਅੱਧਾ ਚਮਚ ਲੂਣ ਪਾ ਦਿਓਗੇ ਤਾਂ ਇਹ ਹੋਰ ਵੀ ਸ਼ੁਭ ਮੰਨਿਆ ਜਾਂਦਾ ਹੈ। ਲੂਣ ਨਕਾਰਾਤਮਕ ਊਰਜਾ ਨੂੰ ਦੂਰ ਕਰਦਾ ਹੈ, ਸਕਾਰਾਤਮਕਤਾ ਨੂੰ ਵਧਾਉਂਦਾ ਹੈ। ਤੁਸੀਂ ਸਮੁੰਦਰੀ ਲੂਣ ਲੈ ਕੇ ਆਪਣੇ ਘਰ ਵਿੱਚ ਰੱਖੋ ਅਤੇ ਹਰ ਦਿਨ ਪੋਚਾ ਲਗਾਉਣ ਵਾਲੇ ਪਾਣੀ ਵਿੱਚ ਥੋੜ੍ਹਾ ਜਿਹਾ ਲੂਣ ਮਿਲਾਓ। ਇਸ ਨਾਲ ਤੁਹਾਡੇ ਘਰ ਵਿੱਚ ਹਮੇਸ਼ਾ ਸੁੱਖ ਖੁਸ਼ਹਾਲੀ ਬਣੀ ਰਹੇਗੀ, ਲਕਸ਼ਮੀ ਜੀ ਦੀ ਕਿਰਪਾ ਵਰਸੇਗੀ। ਸ਼ਨੀਵਾਰ ਜਾਂ ਐਤਵਾਰ ਨੂੰ ਜੇ ਤੁਸੀਂ ਬਿਨਾਂ ਸੋਚੇ ਸਮਝੇ ਲੂਣ ਵਾਲਾ ਪੋਚਾ ਲਗਾ ਲਓ ਤਾਂ ਕੋਈ ਦੋਸ਼ ਨਹੀਂ ਲੱਗਦਾ। ਤੁਸੀਂ ਮਹਿਸੂਸ ਕਰੋ ਕਿ ਹੌਲੀ-ਹੌਲੀ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਖਤਮ ਹੋ ਗਈ ਹੈ, ਘਰ ਦਾ ਵਾਤਾਵਰਣ ਸ਼ਾਂਤ ਹੋ ਗਿਆ ਹੈ। ਧਿਆਨ ਰੱਖੋ, ਜੇ ਤੁਸੀਂ ਪਿੰਡ ਵਿੱਚ ਰਹਿੰਦੇ ਹੋ ਤਾਂ ਅਕਸਰ ਅਜਿਹਾ ਹੁੰਦਾ ਹੈ ਕਿ ਸਾਡੇ ਘਰ ਦਾ ਦਰਵਾਜ਼ਾ ਜਾਂ ਵਿਹੜੇ ਦਾ ਗੇਟ ਖੁੱਲ੍ਹਾ ਰਹਿ ਜਾਂਦਾ ਹੈ, ਜਿਸ ਨਾਲ ਗਾਂ, ਮੱਝ ਜਾਂ ਹੋਰ ਜਾਨਵਰ ਘਰ ਅੰਦਰ ਆ ਜਾਂਦੇ ਹਨ। ਇਸ ਨੂੰ ਲੈ ਕੇ ਇੱਕ ਵਿਸ਼ੇਸ਼ ਮਾਨਤਾ ਜੁੜੀ ਹੈ ਜੋ ਝਾੜੂ ਅਤੇ ਖੁਸ਼ਹਾਲੀ ਨਾਲ ਸੰਬੰਧਿਤ ਹੈ। ਅਜਿਹੇ ਵਿੱਚ ਜੇ ਕਦੇ ਵੀ ਗਾਂ ਜਾਂ ਕੋਈ ਜਾਨਵਰ ਤੁਹਾਡੇ ਘਰ ਵਿੱਚ ਵੜ ਜਾਵੇ ਤਾਂ ਧਿਆਨ ਰੱਖੋ ਕਿ ਉਸ ਨੂੰ ਝਾੜੂ ਨਾਲ ਕਦੇ ਵੀ ਨਹੀਂ ਮਾਰਨਾ ਚਾਹੀਦਾ। ਅਜਿਹਾ ਕਰਨਾ ਬਹੁਤ ਵੱਡਾ ਅਸ਼ੁਭ ਮੰਨਿਆ ਜਾਂਦਾ ਹੈ। ਸ਼ਾਸਤਰ ਵਿੱਚ ਕਿਹਾ ਗਿਆ ਹੈ ਕਿ ਝਾੜੂ ਨਾਲ ਕਿਸੇ ਵੀ ਜੀਵ ਨੂੰ ਮਾਰਨਾ ਮਾਤਾ ਲਕਸ਼ਮੀ ਦਾ ਅਪਮਾਨ ਹੁੰਦਾ ਹੈ। ਜੇ ਘਰ ਵਿੱਚ ਕੋਈ ਵਿਅਕਤੀ ਕਿਸੇ ਸ਼ੁਭ ਕਾਰਜ ਲਈ ਬਾਹਰ ਜਾ ਰਿਹਾ ਹੋਵੇ, ਜਿਵੇਂ ਕੋਈ ਪ੍ਰੀਖਿਆ ਦੇਣ, ਇੰਟਰਵਿਊ ਜਾਂ ਕਿਸੇ ਮੰਗਲਿਕ ਕਾਰਜ ਦੇ ਲਈ, ਤੇ ਉਸਦੇ ਜਾਣ ਦੇ ਤੁਰੰਤ ਬਾਅਦ ਘਰ ਵਿੱਚ ਝਾੜੂ ਲਗਾਉਣਾ ਵਰਜਿਤ ਮੰਨਿਆ ਗਿਆ ਹੈ। ਘੱਟੋ ਘੱਟ 8 ਘੰਟੇ ਰੁਕਣ ਤੋਂ ਬਾਅਦ ਹੀ ਝਾੜੂ ਲਗਾਉਣੀ ਚਾਹੀਦੀ ਹੈ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।